ਸੁਰੱਖਿਆ ਪ੍ਰਬੰਧ ਕੀਤੇ ਗਏ, ਸੁਖਬੀਰ ਬਾਦਲ ਰਿਹਾਈ ਕਰਾਉਣ ਦੇ ਤੋਂ ਬਾਅਦ ਸੇਵਾ ਤੇ ਉਹ ਆਏ ਹੈ।
ਜੀ, ਬਠਿੰਡਾ ਪੁਲਿਸ ਵੱਲੋਂ ਪੂਰੇ ਪੁਖਤਾ ਸੁਰੱਖਿਆ ਪ੍ਰਬੰਧ ਕੀਤੇ ਗਏ ਹੈ, ਕੀਪਿੰਗ ਇਨ ਵਿਊ ਜਿਹੜਾ ਵੀ ਸਿਕਿਉਰਿਟੀ ਸਿਨੈਰੀਓ। ਬਾਕੀ ਮੇਰੇ ਸਾਰੇ ਅਫਸਰ ਤੇ ਸਾਰੀ ਟੀਮ ਲੱਗੀ ਹੋਈ ਹੈ। ਸਾਨੂੰ ਮਾਨਯੋਗ ਡੀਜੀਪੀ ਪੰਜਾਬ ਔਰ Special DGP Law and Order ਵੱਲੋਂ ਵੀ ਜਿੰਨੀ ਵੀ ਸਾਨੂੰ ਵਾਧੂ ਫੋਰਸ ਦੀ ਲੋੜ ਸੀਗੀ, ਉਹ ਸਾਨੂੰ ਮਿਲ ਗਈ ਸੀਗੀ ਤੇ ਅਸੀਂ ਪੂਰੇ ਏਰੀਆ ਨੂੰ ਸਿਕਿਉਰ ਕੀਤਾ ਹੋਇਆ ਹੈ ਔਰ ਬਾਹਰ ਵੀ ਜਿਸ ਐਜ਼ ਪਰ ਰਿਕੁਆਇਰਮੈਂਟ ਅਸੀਂ ਬਿਲਕੁਲ ਸਿਕਿਉਰਿਟੀ ਅਰੇਂਜਮੈਂਟਸ ਟਾਈਟ ਕੀਤੇ।
ਮੈਮ, ਕਿਤੇ ਨਾ ਕਿਤੇ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਜਿਹੜੀ ਵਾਰਦਾਤ ਹੋਈ ਸੀ, ਉਸ ਤੋਂ ਬਾਅਦ ਕਿਹਾ ਜਾ ਰਿਹਾ ਸੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਸਿਕਿਉਰਿਟੀ ਨੇ, ਕਿਸੇ ਵੀ ਸ਼ਰਧਾਲੂ ਨੂੰ ਚੈੱਕ ਨਹੀਂ ਕੀਤਾ ਜਾ ਸਕਦਾ, ਤਾਂ ਉੱਥੇ ਹੀ ਕਿਸ ਤਰ੍ਹਾਂ ਵਰਦੀ ਪਾ ਕੇ ਮੁਲਾਜ਼ਮ ਗੁਰਦੁਆਰਾ ਸਾਹਿਬ ਦੇ ਵਿੱਚ ਨੇ, ਇਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਗਈਆਂ ਸੀ, ਪਰ ਉਹ ਤਲਵੰਡੀ ਸਾਬੋ ਦੇ ਵਿੱਚ ਦੇਖਣ ਨੂੰ ਮਿਲਿਆ।
ਦੇਖੋ ਜੀ, ਅਸੀਂ ਕਿਸੇ ਨੂੰ ਸਾਨੂੰ ਗੁਰਦੁਆਰਾ ਸਾਹਿਬ ਦੀ ਮਰਿਆਦਾ ਨੂੰ ਪੂਰਾ ਧਿਆਨ 'ਚ ਰੱਖਦੇ ਹੋਏ, ਪਰ ਫਿਰ ਵੀ ਅਸੀਂ ਮਾੜੇ ਅਨਸਰਾਂ ਤੇ ਨਜ਼ਰ ਰੱਖਣੀ ਸਾਡੀ ਡਿਊਟੀ ਹੈ। ਇਸ ਕਰਕੇ ਮੇਰੇ ਵੱਲੋਂ ਆਪਣੀ ਫੋਰਸ ਨੂੰ ਪੂਰਾ ਬਰੀਫ ਕੀਤਾ ਗਿਆ ਹੈ ਕਿ ਅਸੀਂ ਕਿਸੇ ਨੂੰ ਵੀ, ਜਿਹੜੇ ਸ਼ਰਧਾਲੂ ਮੱਥਾ ਟੇਕਣ ਆ ਰਹੇ, ਅਸੀਂ ਕਿਸੇ ਨੂੰ ਇਨਕਨਵੀਨੀਅੰਸ ਕਾਜ਼ ਨਹੀਂ ਕਰਨੀ, ਪਰ ਫਿਰ ਵੀ ਸਾਨੂੰ ਨਜ਼ਰ ਤਾਂ ਪੂਰੀ ਰੱਖਣੀ ਪੈਣੀ ਹੈ, keeping in view the scenario.
ਸੁਰੱਖਿਆ ਪ੍ਰਬੰਧ ਕੀਤੇ ਗਏ, ਸੁਖਬੀਰ ਬਾਦਲ ਰਿਹਾਈ ਕਰਾਉਣ ਦੇ ਤੋਂ ਬਾਅਦ ਸੇਵਾ ਤੇ ਉਹ ਆਏ ਹੈ।
ਜੀ, ਬਠਿੰਡਾ ਪੁਲਿਸ ਵੱਲੋਂ ਪੂਰੇ ਪੁਖਤਾ ਸੁਰੱਖਿਆ ਪ੍ਰਬੰਧ ਕੀਤੇ ਗਏ ਹੈ, ਕੀਪਿੰਗ ਇਨ ਵਿਊ ਜਿਹੜਾ ਵੀ ਸਿਕਿਉਰਿਟੀ ਸਿਨੈਰੀਓ। ਬਾਕੀ ਮੇਰੇ ਸਾਰੇ ਅਫਸਰ ਤੇ ਸਾਰੀ ਟੀਮ ਲੱਗੀ ਹੋਈ ਹੈ। ਸਾਨੂੰ ਮਾਨਯੋਗ ਡੀਜੀਪੀ ਪੰਜਾਬ ਔਰ Special DGP Law and Order ਵੱਲੋਂ ਵੀ ਜਿੰਨੀ ਵੀ ਸਾਨੂੰ ਵਾਧੂ ਫੋਰਸ ਦੀ ਲੋੜ ਸੀਗੀ, ਉਹ ਸਾਨੂੰ ਮਿਲ ਗਈ ਸੀਗੀ ਤੇ ਅਸੀਂ ਪੂਰੇ ਏਰੀਆ ਨੂੰ ਸਿਕਿਉਰ ਕੀਤਾ ਹੋਇਆ ਹੈ ਔਰ ਬਾਹਰ ਵੀ ਜਿਸ ਐਜ਼ ਪਰ ਰਿਕੁਆਇਰਮੈਂਟ ਅਸੀਂ ਬਿਲਕੁਲ ਸਿਕਿਉਰਿਟੀ ਅਰੇਂਜਮੈਂਟਸ ਟਾਈਟ ਕੀਤੇ।
ਮੈਮ, ਕਿਤੇ ਨਾ ਕਿਤੇ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਜਿਹੜੀ ਵਾਰਦਾਤ ਹੋਈ ਸੀ, ਉਸ ਤੋਂ ਬਾਅਦ ਕਿਹਾ ਜਾ ਰਿਹਾ ਸੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਸਿਕਿਉਰਿਟੀ ਨੇ, ਕਿਸੇ ਵੀ ਸ਼ਰਧਾਲੂ ਨੂੰ ਚੈੱਕ ਨਹੀਂ ਕੀਤਾ ਜਾ ਸਕਦਾ, ਤਾਂ ਉੱਥੇ ਹੀ ਕਿਸ ਤਰ੍ਹਾਂ ਵਰਦੀ ਪਾ ਕੇ ਮੁਲਾਜ਼ਮ ਗੁਰਦੁਆਰਾ ਸਾਹਿਬ ਦੇ ਵਿੱਚ ਨੇ, ਇਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਗਈਆਂ ਸੀ, ਪਰ ਉਹ ਤਲਵੰਡੀ ਸਾਬੋ ਦੇ ਵਿੱਚ ਦੇਖਣ ਨੂੰ ਮਿਲਿਆ।
ਦੇਖੋ ਜੀ, ਅਸੀਂ ਕਿਸੇ ਨੂੰ ਸਾਨੂੰ ਗੁਰਦੁਆਰਾ ਸਾਹਿਬ ਦੀ ਮਰਿਆਦਾ ਨੂੰ ਪੂਰਾ ਧਿਆਨ 'ਚ ਰੱਖਦੇ ਹੋਏ, ਪਰ ਫਿਰ ਵੀ ਅਸੀਂ ਮਾੜੇ ਅਨਸਰਾਂ ਤੇ ਨਜ਼ਰ ਰੱਖਣੀ ਸਾਡੀ ਡਿਊਟੀ ਹੈ। ਇਸ ਕਰਕੇ ਮੇਰੇ ਵੱਲੋਂ ਆਪਣੀ ਫੋਰਸ ਨੂੰ ਪੂਰਾ ਬਰੀਫ ਕੀਤਾ ਗਿਆ ਹੈ ਕਿ ਅਸੀਂ ਕਿਸੇ ਨੂੰ ਵੀ, ਜਿਹੜੇ ਸ਼ਰਧਾਲੂ ਮੱਥਾ ਟੇਕਣ ਆ ਰਹੇ, ਅਸੀਂ ਕਿਸੇ ਨੂੰ ਇਨਕਨਵੀਨੀਅੰਸ ਕਾਜ਼ ਨਹੀਂ ਕਰਨੀ, ਪਰ ਫਿਰ ਵੀ ਸਾਨੂੰ ਨਜ਼ਰ ਤਾਂ ਪੂਰੀ ਰੱਖਣੀ ਪੈਣੀ ਹੈ, keeping in view the scenario.